ਦਾ ਆਇਆ।
ਦਿਨ ਸਗਨਾਂ ਦਾ ਆਇਆ, ਭੈਣ ਸਾਡੀ ਆਈ ਸਾਨੂੰ ਰੱਖੜੀ ਬੰਨਣ।
ਓਏ ਲੜੀ ਕੋ ਜਾਂਦੇ ਤੁਸੀਂ?
ਉਹ ਲੜਾਈ ਨਹੀਂ ਕਰਨੀ ਸੋਹਣਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਆ ਸ਼ਨੀਵਾਰ ਤੇ ਅੱਜ ਆ ਰੱਖੜੀ ਦਾ ਤਿਉਹਾਰ ਤੇ ਪਹਿਲਾਂ ਤੇ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ-ਬਹੁਤ ਮੁਬਾਰਕਾਂ।
ਹਾਂ। ਹਮ,
ਤੇ ਅੱਜ ਆ ਰਹੇ ਆ ਪ੍ਰਿੰਸ ਦੇ ਭੈਣ ਤੇ ਜੀਜਾ, ਮਤਲਬ ਮੇਰੀ ਨਨਾਣ ਤੇ ਨਨਾਣ ਭਈਆ ਰੱਖੜੀ ਬੰਨਣ।
ਜੀ।
ਤੇ ਅੱਜ ਆਪਾਂ ਸਾਰੇ ਜਾਣੇ ਕਾਫੀ ਸਾਰੀਆਂ ਗੱਲਾਂ ਕਰਾਂਗੇ ਤੇ ਨਾਲੇ ਤੁਹਾਨੂੰ ਮਿਲਾਵਾਂਗੇ ਨਨਾਣ ਦੇ ਨਾਲ ਤੇ ਨਨਾਣ ਭਈਏ ਦੇ ਨਾਲ।
ਹਾਂ।
ਤੇ ਮੰਮੀ ਵੇਖਦੇ ਆ ਕੀ ਕਰਦੇ ਪਏ ਆ ਤੇ ਪ੍ਰਿੰਸ ਕੀ ਕਰਦੇ ਪਏ ਆ ਤੇ ਅੱਜ ਅਸੀਂ ਕੀ ਬਣਾਉਣਾ ਵਾ, ਕੀ ਕਰਾਂਗੇ ਸਾਰਾ ਦਿਨ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਮੰਮੀ ਬੈਠੇ ਚੌਂਕੜਾ ਮਾਰ ਕੇ।
ਮੈਂ ਬੈਠੀ ਆ, ਮੈਂ ਬਸ ਪ੍ਰੀਤ ਹੋਣਾ ਦੀ ਉਡੀਕ ਕਰਦੀ ਪਈ ਆ।
ਮੰਮੀ ਉਡੀਕਦੇ ਪਏ ਆ ਆਪਣੀ ਕੁੜੀ ਨੂੰ।
ਹਾਂ।
ਤੇ ਮੰਮੀ ਖੁਸ਼ ਆ, ਅੱਜ ਸਵੇਰ ਦੇ ਉੱਠੇ ਹੋਏ ਆ, ਆ ਲੈ ਆ, ਉਹ ਲੈ ਆ।
ਮੈਂ ਬਹੁਤ ਖੁਸ਼ ਆ। ਹਾਂ। ਹਾਂ।
ਤੇ ਯੁਵਰਾਜ ਵੀ ਰੈਡੀ ਆ ਪੂਰਾ ਆਪਣੀ ਭੈਣ ਨੂੰ ਮਿਲਣ ਵਾਸਤੇ।
ਮੈਨੂੰ ਯੁਵਰਾਜ ਕਹਿਣ ਡਿਆ ਬਾਰ ਬਾਰ ਨਜ਼ਰ ਨਹੀਂ ਆਈ, ਮੈਨੂੰ ਨਹੀਂ ਆਈ, ਭੂਜੀ ਨੂੰ ਜਲਦੀ ਫੋਨ ਕਰ ਅੱਜ।
ਇਹ ਵੀ ਪੂਰਾ ਤਿਆਰ, ਨਹਾ ਧੋ ਕੇ ਤਿਆਰ ਹੋ ਗਿਆ ਆ।
ਹਾਂ, ਨਜ਼ਰ ਆਉਣ ਕਰ ਕਰ ਚਲੋ।
ਤੇ ਪ੍ਰਿੰਸ, ਤੁਸੀਂ ਕੀ ਫਲੈਸ਼ਾਂ ਮਾਰਨ ਦੇ ਮੈਨੂੰ?
ਹਾਂ।
ਫਲੈਸ਼ ਹੋ ਜਾਂਦੀ ਆ।
ਆਓ,
ਤੂੰ ਤੇ ਉਂਝ ਹੀ ਫਲੈਸ਼ ਮਾਰਨ ਡਈ ਆ।
ਬਸ ਇਹਨੂੰ ਫਲੈਸ਼ ਮਾਰਨ ਦੀ ਲੋੜ ਹੀ ਨਹੀਂ।
ਕੀ ਕਰਨ ਦੇ ਤੁਸੀਂ?
ਮੈਂ
ਹਾਂ।
ਤੁਹਾਡਾ ਜੀਜਾ ਆਉਣ ਵਾਲਾ, ਤਾਂ ਕੀ ਤੁਹਾਡਾ ਐਕਸਪੀਰੀਅੰਸ
ਮੈਂ ਸਨੈਪਚੈਟ ਬਣਾਉਣਾ।
ਹਾਂ।
ਹਾਂ, ਜਾਊ ਅੱਜ ਜੀਜੇ
ਹੈ?
ਜੀਜਾ ਜੀ,
ਨਾਲ ਬਹਿ ਕੇ ਦੋ ਚਾਰ ਗੱਲਾਂ ਮਾਰਾਂਗੇ, ਜੀਜੇ ਨਾਲ ਬਹਿ ਕੇ ਦੋ ਚਾਰ ਗੱਲਾਂ
ਹੈ
ਜੀਜਾ ਜੀ, ਜੀਜਾ ਜੀ।
ਮਾਰਾਂਗੇ। ਹੈ ਜੀਜਾ ਜੀ,
ਹਾਂ।
ਵੇਖ ਵੇਖ ਕਿੱਡੇ ਚਲਾਕ ਹੀ
ਹਾਂ।
ਜੀਜਾ ਜੀ
ਮੰਮੀ, ਜੀਜਾ ਜੀ ਕਹਿੰਦੇ ਜੀ ਲਾਓ ਨਾਲ।
ਹਾਂ, ਨਹੀਂ ਨਹੀਂ ਲਾਉਣਾ ਕਿ ਲਾਉਣਾ ਕਿ ਨਹੀਂ।
ਜਾਊਗਾ, ਜੀਜਾ ਆਊਗਾ ਅੱਜ।
ਆ
ਹਾਂ।
ਹਾਂ ਜੀ, ਗੱਲਾਂ ਬਾਤਾਂ ਮਾਰਾਂਗੇ, ਜਿਹਨੂੰ ਪਿਆਰ ਕਰਾਂਗੇ ਅੱਜ।
ਹਮ,
ਤੇ ਯੁਵਰਾਜ ਕਿੰਨਾ ਖੁਸ਼ ਆ।
ਹੋਰ ਕੀ, ਖਾਵਾਂ ਪੀਵਾਂਗੇ, ਮੌਜਾਂ ਕਰਾਂਗੇ।
ਯੁਵਰਾਜ ਨਜ਼ਰ ਨਹੀਂ ਆਉਣਾ ਅੱਜ।
ਯੁਵਰਾਜ ਦੀ ਭੈਣ ਨੇ ਅੱਜ
ਹਾਂ।
ਯੁਵਰਾਜ ਨੂੰ ਟੂਟੂ ਰੱਖੜੀ ਬੰਨਣੀ ਅੱਜ।
ਹਾਂ। ਆਹ ਟੈਲ ਟੋਏ, ਪੂਜੀ ਨੇ ਟੋਏ ਵੀ ਲੈ ਕੇ ਆਉਣੇ।
ਐ ਜੈਲੋ ਟੋਏ ਦਾ ਵੇਖ, ਜੈਲੋ ਟੋਏ ਕਿੰਨੇ ਲਿਆਂਦਾ? ਜੈਲੋ ਟੋਏ ਕਿਸੇ ਨੇ ਨਹੀਂ ਲਿਆਂਦਾ,
ਉਹ ਲੈ ਕੇ ਆਇਆ ਵਾ।
ਹਾਂ।
ਤੂੰ ਲੈ ਕੇ ਆਊਗੀ
ਪੂਜੀ ਲੈ ਕੇ ਆਊਗਾ।
ਹਾਂ।
ਯੈਲੋ ਟੋਏ।
ਇੱਕ ਟਰਾ ਹਾਂ।
ਅੱਛਾ, ਟਰੱਕ ਜੀਨ ਜੈਸੀ ਵੀ ਇੰਨਾ ਕੁਝ ਲੈ ਕੇ ਆਉਣਾ, ਦੁਕਾਨ ਪਾਈ ਉਹਨੇ
ਅੱਛਾ, ਇੰਨਾ ਕੁਝ
ਹਾਂ।
ਹੈ
ਲੈਣਾ ਆ।
ਲੈਣਾ ਆ।
ਤੇ ਫਿਰ ਜੁਵੀ ਕੀ ਦਊਗਾ ਨਜ਼ਰ ਨੂੰ, ਕੀ ਦਊਗਾ?
ਚੱਲ ਠੀਕ। ਤੇ ਜੂਬੀ ਫਿਰ ਕੀ ਦਊਗਾ ਉਹਨੂੰ ਫਿਰ ਮੀਨੂ ਨੂੰ?
ਜੂਵੀ ਕੀ ਦਊਗਾ ਦੀਦੀ ਨੂੰ?
ਮੈਨੂੰ ਨੂੰ ਸਾਰਾ ਤੋਏ ਦੇ।
ਸਾਰੇ ਟੋਏ, ਸਾਰੇ ਟੋਏ।
ਸਾਰਾ ਟੋਏ ਦੇ ਦੂੰਗਾ।
Very good.
ਮੇਰਾ ਤੇ ਚਾਰ।
ਇਹਦੇ ਵਿੱਚ ਨਾ ਕੀ ਬਣਾਉਣ ਦੀ ਪੁੱਤ?
ਮੈਂ ਕਰਨ ਡਈ ਆ ਪਨੀਰ ਵਾਲੇ ਪਕੌੜੇ, ਮਤਲਬ ਇਹਨਾਂ ਨੂੰ ਹਾਫ ਫਰਾਈ ਕਰਕੇ ਰੱਖ ਲਈਏ, ਵੀ ਥੋੜੇ ਕੱਚੇ ਕਰਕੇ ਰੱਖ ਲਈਏ ਜਿਹਨੂੰ ਪੰਜਾਬੀ 'ਚ ਕਹਿੰਦੇ ਆ।
ਹਾਂ। ਅੱਛਾ। ਅੱਛਾ।
ਫਿਰ ਜਦੋਂ ਪਰੌਣੇ ਆਣਗੇ ਫਿਰ ਨਾਲ ਹੀ ਗਰਮ ਗਰਮ ਸਰਵ ਹੋ ਜਾਣਗੇ ਤੇ ਵਾਹਵਾ ਛੇਤੀ ਰੋੜ ਰੋੜ ਕੇ ਬਣਦੇ ਆ।
ਹਾਂ। ਠੀਕ। ਹਾਂ।
ਤੇ ਕੱਪੜੇ ਮੈਂ ਤਾਂ ਚੇਂਜ ਕਰ ਲਏ ਸੀ ਕਿ ਉਹ ਵਾਲੇ ਸੂਟ 'ਚ ਫਿਰ ਤੁਹਾਨੂੰ ਪਤਾ ਰਸੋਈ 'ਚ ਕੰਮ ਕਰਨਾ ਥੋੜਾ ਔਖਾ ਲੱਗਦਾ ਆ, ਤੇ ਮੈਂ ਫਿਰ ਨਾਈਟ ਸੂਟ ਪਾ ਲਿਆ।
ਹਾਂ।
ਤੇ ਜਦੋਂ ਪਰੌਣੇ ਆਣਗੇ ਫਿਰ ਆਪਾਂ ਕੱਪੜੇ ਚੇਂਜ ਕਰ ਲਾਂਗੇ, ਉਨੀ ਦੇਰ ਤੱਕ ਮੈਂ ਪਕੌੜੇ ਕੱਚੇ ਕਰ ਲਾਂਗੀ।
ਠੀਕ। ਹਾਂ।
ਠੀਕ ਹੈ, ਜਿੰਨੇ ਖਾਣੇ ਆ ਪਨੀਰ ਵਾਲੇ ਪਕੌੜੇ ਆ ਜਾਓ।
ਆ ਜਾ।
ਵੇਖੋ ਕੱਚੇ ਕੀਤੇ ਆ, ਹਲਵਾਈਆਂ ਵਰਗੇ ਲੱਗਦੇ ਨਾ, ਰੰਗ ਪਾਇਆ ਵਿੱਚ ਮੈਂ ਰੈੱਡ।
ਹਾਂ, ਲੱਗਦੇ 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 ਲੱਗਦੇ।
ਠੀਕ ਹੈ, ਮੈਂ ਹੋ ਗਈ ਆ ਫ੍ਰੀ ਕੁਛ ਕੁ ਟਾਈਮ ਵਾਸਤੇ। ਪਕੌੜੇ ਮੈਂ ਕੱਚੇ ਕਰ ਲਏ ਆ, ਚਾਹ ਨਾਲ ਜੋ ਵੀ ਸਮਾਨ ਸੀ ਸਾਰਾ ਕੁਝ ਰੈਡੀ ਕਰ ਲਿਆ। ਤੇ ਪ੍ਰਾਹੁਣਿਆਂ ਨੇ ਸਾਨੂੰ ਕਿਹਾ ਸੀ ਅਸੀਂ ਦਸ ਗਿਆਰਾਂ ਵਜੇ ਆ ਜਾਂਗੇ, ਪਰ ਹੁਣ ਟਾਈਮ ਕਿੰਨਾ ਹੋ ਗਿਆ ਆ ਤੁਸੀਂ ਆਪ ਚੈੱਕ ਕਰ ਲਓ। ਟਾਈਮ ਵੱਜ ਗਏ ਆ ਬਾਰਾਂ ਤੇ ਸਾਡੇ ਪ੍ਰਾਹੁਣਿਆਂ ਦਾ ਕੋਈ ਅਤਾ ਪਤਾ ਨਹੀਂ ਆ, ਅਜੇ ਉਹ ਘਰੋਂ ਵੀ ਨਹੀਂ ਤੁਰੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ, ਕਦੀ ਤੁਹਾਡੇ ਨਾਲ ਵੀ ਇਦਾਂ ਹੋਇਆ ਵਾ ਕਿ ਤੁਹਾਨੂੰ ਪ੍ਰਾਹੁਣਿਆਂ ਨੇ ਇੰਨਾ ਕੁ ਟਾਈਮ ਦਿੱਤਾ ਹੋਵੇ ਵੀ ਅਸੀਂ ਦਸ ਗਿਆਰਾਂ ਵਜੇ ਆ ਜਾਂਗੇ ਤੇ ਪਰ ਉਹ ਆਉਂਦੇ ਦੋ ਦੋ ਘੰਟੇ ਲੇਟ ਆ। ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਤੇ ਸਵੇਰ ਦਾ ਨਾਸ਼ਤਾ ਨਹੀਂ ਕੀਤਾ ਕਿ ਚੱਲ ਪਨੀਰ ਵਾਲੇ ਪਕੌੜੇ ਹੀ ਖਾਊਂਗੀ, ਤੇ ਮੈਂ ਸਵੇਰ ਦੀ ਭੁੱਖੀ ਬੈਠੀ ਆ, ਬਾਰਾਂ ਵੱਜ ਗਏ ਆ ਤੇ ਪ੍ਰਿੰਸ ਵੀ ਡੀਕ ਡੀਕ ਕੇ ਬੁੱਢੇ ਹੋ ਚੱਲੇ ਆ, ਤੇ ਪਰ ਪ੍ਰਾਹੁਣੇ ਆਏ ਨਹੀਂ ਆ। ਤੇ ਮੈਂ ਇਹਨਾਂ ਨੂੰ ਕਿਹਾ ਕਿ ਅਜੇ ਨਹੀਂ ਮਿਲਣਾ ਖਾਣ ਨੂੰ, ਪ੍ਰਾਹੁਣੇ ਆਉਣਗੇ ਫੇਰ ਹੀ ਖਾਵਾਂਗੇ। ਤੁਹਾਡੇ ਘਰ ਵੀ ਇਦਾਂ ਹੁੰਦਾ ਹੈ ਕਿ ਜਿੰਨੀ ਦੇਰ ਤੱਕ ਪ੍ਰਾਹੁਣੇ ਨਹੀਂ ਆਉਂਦੇ ਉਨੀ ਦੇਰ ਤੱਕ ਖਾਣ ਨੂੰ ਨਹੀਂ ਮਿਲਦਾ? ਯੁਵਰਾਜ ਵੀ ਵਿਚਾਰਾ ਡੀਕ ਡੀਕ ਕੇ ਫੋਨ ਫੜ ਕੇ ਬਹਿ ਗਿਆ ਹੁਣ ਕਿ ਦੀਦੀਆਂ ਆਈਆਂ ਨਹੀਂ ਆ। ਤੇ ਮੰਮੀ ਕਹਿੰਦੇ ਸੀ ਚੱਲ ਤੂੰ ਸਬਜ਼ੀ ਨੂੰ ਤੜਕਾ ਲਾ ਦੇ, ਤੇ ਮੰਮੀ ਰੱਖਣ ਲੱਗੇ ਕੁੱਕਰ ਤੇ ਮੈਂ ਲਾਉਣ। ਲਓ ਜੀ ਆ ਗਏ ਆ ਪ੍ਰਿੰਸ ਦੇ ਭੈਣ।
ਆਇਓ ਆਇਓ ਆਇਓ, ਆ ਗਈ ਆ ਗਿਆ, ਮੀਨੂ ਆ ਗਈ ਆ।
ਤੇ
ਚਲੋ ਆਇਓ ਆਇਓ, ਚਲੋ ਆਇਓ, ਚਲੋ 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 ਆਇਓ, ਮੈਂ ਪੁੱਤ, ਆਇਓ ਮੈਂ ਪੁੱਤ।
ਏ ਦੀਦੀ, ਚਲੋ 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 ਚਲੋ, ਬਹੁਤ ਗਰਮੀ, ਬਹੁਤ ਗਰਮੀ ਬਾਹਰ, ਭੱਜੋ ਭੱਜੋ ਅੰਦਰ,
ਕੀ ਹਾਲ ਹੈ? ਠੀਕ ਹੂੰ, ਸਤਿ ਸ਼੍ਰੀ ਅਕਾਲ। ਠੀਕ ਹੋ?
ਭੱਜੋ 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 ਭੱਜੋ।
ਉਹ ਮੀਨੂ ਆ ਗਈ। ਮੀਨੂ ਨੇ ਬੱਫਾ ਪਾਈ ਹੈ, ਮੀਨੂ ਨੇ ਬੱਫਾ ਪਾਈ ਹੈ।
ਮੀਨੂ ਨੇ ਪਾਇਆ ਸਾਡੀ ਨੇ ਪੰਜਾਬੀ ਸੂਟ।
ਹਾਂ ਹਾਂ, ਪੰਜਾਬੀ ਸੂਟ ਪਾਇਆ।
ਹੈ ਮੀਨੂ,
ਉਹ ਮੀਨੂ ਆ ਗਈ ਹੈ। ਓਏ ਉਹ ਦੇਖੋ ਦੇਖੋ, ਬੱਤੀ ਜਗਾ ਦੋ, ਲਾਈਟ ਜਗਾ ਦੋ, ਲਾਈਟ।
ਓਏ ਕੌਣ ਉਧਰ?
ਹੂੰ, ਨਜ਼ਰ ਆ ਗਈ ਆ। ਉਹ ਬੱਲੇ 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 ਬੱਲੇ।
ਮੀਨੂ, ਨਦਰੂ, ਓਏ ਨਦਰੂ, ਨਦਰੂ ਸੁੱਤਾ ਤੇ ਨਦਰੂ ਨੂੰ ਭਜਾ।
ਹੂੰ,
ਉਹ ਵੇ ਕੰਬਲੀ ਲਈ ਨੀ। ਚਲ ਮੀਨੂ ਥੱਲੇ ਦਾਰੋ, ਥੱਲੇ ਦਾਰੋ।
ਚੱਲ ਉਹ
ਮੈਨੂੰ ਸੂਟ ਤੇ ਦਿਖਾ ਆਪਣਾ। ਵਾਓ, ਨੀ ਮੈਂ ਸਦਕੇ, ਨੀ ਮੈਂ ਸਦਕੇ ਸਦਕੇ, ਬਹੁਤ ਪਿਆਰਾ ਲੱਗ ਰਿਹਾ ਸੂਟ ਮੈਨੂੰ, ਬਹੁਤ ਪਿਆਰਾ ਲੱਗ ਰਿਹਾ।
ਮੈਨੂੰ ਸੂਟ ਬੜਾ ਸੋਹਣਾ ਪਾਇਆ ਮੀਨੂ ਨੇ।
ਵੇਖੀਏ ਕੀ ਕਰਨ ਡੇ ਆ।
ਕੀ ਆ? ਅੱਛਾ, ਹੂੰ
ਪ੍ਰਿੰਸ ਨੇ ਫੜਿਆ ਕੀ ਭਨੇਵੀਂ, ਭਨੇਵੀਂ ਨੂੰ।
ਹੂੰ ਮਾਣੋ ਬਿੱਲੀ ਆ, ਮਾਣ ਮਾਣੋ ਬਿੱਲੀ ਆ ਗਈ ਆ।
ਮੈਂ ਵੇਖ ਕਿੱਦਾਂ ਵੇਖਣ ਡਈ ਉਹਦੇ ਵੱਲ। ਹੈ ਇੱਧਰ ਇੱਕ
ਦੋ ਮਿੰਟ, ਦੋ ਮਿੰਟ, ਮਾਣੋ ਬਿੱਲੀ ਆ ਗਈ ਆ।
ਪ੍ਰਿੰਸ ਨੂੰ ਬਸ ਇੱਕ ਇੱਕੋ ਡਾਇਲੋਗ ਆਉਂਦਾ ਹੀ, ਮਾਣੋ ਬਿੱਲੀ ਵਾਲਾ।
ਕਿਹੜੀ ਕਿਹੜੇ ਕਲਰ ਦੀ ਬਿੱਲੀ?
ਇਹ ਯੁਵਰਾਜ ਨੂੰ ਵੀ ਇਹੀ ਬੋਲਦੇ ਹੁੰਦੇ ਸੀ।
ਮਾਮੂ ਮਾਊ ਮਾਊ ਕਰਦੀ, ਮੁੱਛਾਂ ਵਾਲੀ।
ਰੱਖੜੀ ਦਾ ਮੈਂ ਕੈਮਰਾਮੈਨ ਬਣੀ ਅੱਜ, ਕਿਉਂਕਿ ਮੇਰਾ ਕੋਈ ਰੋਲ ਨਹੀਂ ਹੈਗਾ ਵਿੱਚ।
ਹਾਂ,
ਤੇ ਫੋਨ ਛੱਡੋ ਦੋਨੋਂ ਜਣੇ। ਆ ਗਿਆ ਡੱਬਾ
ਪਤੀਸਾ ਆਈ, ਪਤੀਸਾ ਆ, ਚਾਕਲੇਟ ਬਰਫੀ ਆ ਯੁਵਰਾਜ ਵਾਸਤੇ, ਖਸਖਸ ਵਾਲੀ, ਤੇ ਆ ਪਾਪਾ ਵਾਸਤੇ, ਆ ਮੰਮੀ ਵਾਸਤੇ।
ਚਾਕਲੇਟ ਬਰਫੀ, ਖਸ ਖਸ ਵਾਲੀ ਚਾਕਲੇਟ ਵਾਲੀ।
ਹੂੰ
ਇੱਧਰ ਨਜ਼ਰ ਆਪਣੀ ਨਾਨੀ ਨਾਲ ਲੱਗੀ ਆ ਰੇ।
ਹੂੰ
ਤੇ ਚਲੋ ਹੁਣ ਬੱਚਿਓ ਬੱਚਿਓ ਇੱਧਰ ਇੱਧਰ ਹੋਵੋ ਪਹਿਲਾਂ।
ਬੇਟਾ।
ਪਹਿਲਾਂ ਪਾਪਾ ਨੂੰ ਬੰਨ ਲੈਣ ਦੋ ਫੇਰ। ਦਿਨ ਕੀ ਬੋਲਦੇ ਨੇ, ਦਿਨ ਸਗਨਾਂ ਦਾ ਆਇਆ।
ਦਿਨ ਸਗਨਾਂ ਦਾ ਆਇਆ, ਭੈਣ ਸਾਡੀ ਆਈ ਸਾਨੂੰ ਰੱਖੜੀ ਬੰਨਣ।
ਓਏ ਓਏ ਓਏ।
ਓਏ, ਲੜੀ ਕੋ ਜਾਂਦੇ ਤੁਸੀਂ?
ਹੈਂ। ਉਹ ਲੜਾਈ ਨਹੀਂ ਕਰਨੀ ਸੋਹਣਿਓ।
ਨਹੀਂ ਨਹੀਂ।
ਓਏ ਓਏ, ਲੜਾਈ ਥੋੜੀ ਕਰਨੀ ਆ।
ਮੀਨੂ, ਆ ਇਹਦੇ ਨਾਲ ਦੀਆਂ ਦੋ ਪੁੱਛੀਆਂ ਤੇ ਉਹਦੇ ਕੋਲ ਹੈ ਹੀ ਨਹੀਂ, ਹੈ ਹੀ ਇੱਕ ਸੀ। ਹੇ ਜੁਵੀ ਦੀ ਦੇਖੋ, ਉੱਪਰ ਬ్రో ਲਿਖਿਆ, ਬ్రో। ਜੁਵੀ ਦਾ ਉਹ ਮੀਨੂ ਦਾ ਐਰੋਪਲੇਨ ਵੀ ਬਹੁਤ ਪਿਆਰਾ ਗ੍ਰੀਨ ਕਲਰ ਦਾ,
ਹੂੰ ਹੂੰ
ਗ੍ਰੀਨ ਐਰੋਪਲੇਨ ਵਾਲੀ ਰੱਖੀ ਹੈ ਮੈਂ
ਬਹੁਤ ਸੋਹਣਾ।
ਅੱਛਾ,
ਗ੍ਰੀਨ।
ਚਲੋ ਹੁਣ ਜੂਵੀ ਜੂਵੀ ਕੀ ਲਏਗਾ ਪੂਜੀ ਕੋਲੋਂ?
ਇਹ ਤਾਂ ਬੜੀ ਸੋ ਇਹ ਤਾਂ ਬੜੀ ਸੋਹਣੀ ਆ।
ਹਾਂ, ਟੋਏ ਕਿੱਥੇ ਇਹਦਾ ਟੋਏ?
ਹੈ, ਹੁਣ ਕੀ ਲਏਗਾ ਜੂਵੀ ਪੂਜੀ ਕੋਲੋਂ?
ਹੁਣ ਭੂਈ ਟੋਏ ਲੈਣਾ।
ਟੋਏ ਲਏਗਾ।
ਆਹ
ਜੂਵੀ ਦਾ ਰਿਐਕਸ਼ਨ ਚੈੱਕ ਕਰੋ ਤੁਸੀਂ। ਆਏ ਜੀ ਮੈਂ ਸਦਕੇ। ਉਹ ਤੇ ਲੈ ਪੂਜੀ ਨੂੰ ਮਤ ਕਰ।
ਉਹ ਲੈ ਲੈ ਲੈ, ਭੂਜੀ ਨੂੰ ਮਨਾ ਕਰਦੇ।
ਲੈ ਆ ਵੇਖ ਲਾ, ਉਹ ਦੀਦੀ ਦੇ ਲਾਂਦੇ ਆ, ਉਹ ਦੀਦੀ ਦੇ ਆ, ਉਹ ਨਹੀਂ ਲੈਣਾ।
ਉਹ ਦੀਦੀ ਦਾ, ਉਹ ਮੀਨੂ ਦੀ ਆ।
ਦੂਸਰੀ ਬਣੀ।
ਦੂਜੀ ਵੀ ਬੰਨੀ ਜਾਂ ਟੂ ਟੂ ਬੰਨਣੀ ਆ ਨਾ।
ਜਾਓ ਜਾਓ
ਜਾ
ਆ ਜਾ।
ਜਾਓ।
ਦੂਜੇ ਹੱਥ ਨਾਲ ਦੂਜਾ।
ਜਾ, ਵਨ ਹੋਰ ਵਨ।
ਭੂਜੀ ਲੈ ਕੇ ਆਈ ਹੈ
ਬਹੁਤ ਸੋਹਣੀ ਆ ਜੇਸੀਬੀ।
ਯੈਲੋ ਕਲਰ ਦੀ।
ਉਹਦੇ ਧਿਆਨ ਨਹੀਂ। ਆਹੋ। ਕਦੋਂ ਆਉਂਦੀ, ਕਦੋਂ ਆਉਣਾ ਭੂਈ ਨੇ, ਕਦੋਂ ਆਉਣਾ ਭੂਈ ਨੇ।
ਸਟਾਪ ਕਰ। ਮੀਨੂ ਦੀ ਵਾਰੀ
ਕੈਟੀ ਵਾਲੀ ਬਣ।
ਕੈਟੀ ਵਾਲੀ ਰੱਖੜੀ ਬੰਨਣ ਦੀ।
ਹਾਂਜੀ, ਤੁਸੀਂ ਵੀ ਲੈਣਾ ਕਿ ਨਹੀਂ? ਤੁਸੀਂ ਕੀ ਲੈਣਾ? ਤੁਸੀਂ ਕੀ ਲੈਣਾ? ਤੁਸੀਂ ਵੀ।
ਆ ਪ੍ਰਿੰਸ, ਨਦਰ ਨੂੰ ਦੋ।
ਹੈਲੋ।
ਇਹ ਨਦਰ ਦਾ ਮਾਮੂ ਨੂੰ ਫੜਾਓ, ਮਾਮੂ ਨੂੰ। ਇਹ ਨਦਰ ਦੇ, ਐ ਮੀਨੂ ਦੇ।
ਓਏ
ਸਲਾਮ ਹੀ।
ਆ ਲਓ ਫਰੈਂਡ, ਐ ਮੀਨੂ ਦਾ, ਐ ਮੀਨੂ ਦਾ।
ਮੀਨ ਆ ਮੀਨੂ ਦਾ। ਓਏ
ਕਿੰਨੇ ਪਿਆਰੇ ਟੋਏ, ਵਾਓ। ਆ ਦੀਦੀ ਨੇ ਵੀ ਬੰਨ ਦਿੱਤੀ। ਚਲੋ ਉਧਰ ਫੋਟੋ ਖਿਚਾਓ।
ਓਏ, ਦੋ ਮਿੰਟ, ਦੋ ਮਿੰਟ।
ਇੱਧਰ ਆਏ ਹੋਏ ਸਾਡੇ ਚਾਚਾ ਜੀ ਹੁਣੀ ਤੇ
ਮੈਂ ਅੱਜ ਤੌਰ ਕੀਤਾ, ਮੈਂ ਵੇਖੀ ਦੇਖਣ ਡਈ ਆ।
ਸਾਰੇ ਜਾਣੇ ਬੈਠੇ ਆ, ਗੱਲਾਂ ਬਾਤਾਂ ਕਰਦੇ ਪਏ। ਚਾਹ ਪਾਣੀ ਅਸੀਂ ਪੀ ਲਿਆ ਆ।
ਹਾਂ, ਅਰੇ ਚਾ
ਉਹ ਸ਼ੂਟ ਨਹੀਂ ਕਰ ਪਾਏ ਸੀ ਕਿ ਬਿਜ਼ੀ ਬੜੇ ਸੀ।
ਅਰੇ ਚਾਚਾ ਜੀ ਆਏ, ਮੈਂ ਫੋਟੋ ਖਿੱਚੀ ਆ।
ਤੇ ਉਹ ਆ ਪ੍ਰਿੰਸ ਦੇ ਚਾਚਾ ਜੀ, ਉਹ ਚਾਚੀ, ਉਹ ਚਾਚਾ ਜੀ ਦਾ ਬੇਟਾ, ਉਹ ਪ੍ਰੀਤ ਨੂੰ ਤੁਸੀਂ ਜਾਣਦੇ ਹੀ ਹੋ।
ਚਾਚੀ ਜੀ, ਉਹਨਾਂ ਮੁੰਡਾ ਅਰਮਾਨ, ਉਧਰ ਭੈਣ ਮੇਰੀ ਆਈ ਹੈ।
ਮੰਮੀ ਆ ਪ੍ਰੀਤ ਦੀ ਗੁੜੀਆ ਵੱਡੀ। ਆ ਛੋਟੂ ਸਾਡਾ, ਸਾਡਾ ਬੁੱਗੜੂ ਸੁੱਤਾ ਹੋਇਆ ਆ।
ਆ ਰੱਖੜੀ ਚੁੱਕ ਪੈਣਾ।
ਤੇ ਉਹ ਯੁਵਰਾਜ
ਪ੍ਰਿੰਸ ਆ।
ਅੱਛਾ,
ਆ ਨਿਊ ਆ ਡੱਬੇ ਦੇ ਵਿੱਚ।
ਐ ਪ੍ਰਿੰਸ,
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪ੍ਰਿੰਸ ਨੂੰ ਤੁਸੀਂ ਜਾਣਦੇ ਹੀ ਹੋ।
ਰੱਖੜੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ।
ਓਏ ਹੋਏ।
ਐ ਆ ਮੈਂ।
ਠੀਕ ਹੈ।
ਤੁਸੀਂ ਕਹਿੰਦੇ
ਇਹ ਮੈਂ
ਇਹ ਮੈਂ।
ਹੋਗੇ ਮੈਂ ਤਿੰਨ ਵਾਰੀ ਸੂਟ ਬਦਲਿਆ ਇਸ ਵਲੌਗ 'ਚ। ਪਹਿਲਾਂ ਸਾਡੇ ਪ੍ਰਾਹੁਣੇ ਬਹੁਤ ਲੇਟ ਆਏ। ਮੈਂ ਭਾਰਾ ਸੂਟ ਪਾਇਆ ਸੀ ਤੇ ਮੈਂ ਕਰ ਲਿਆ ਚੇਂਜ।
ਤੇ ਫਿਰ ਅਸੀਂ ਸੂਟ ਬਦਲ ਲਿਆ। ਕੋਈ ਗੱਲਬਾਤ?
ਚਾਚੇ ਕੋਈ ਗੱਲਬਾਤ ਸੁਣਾਓ ਕੋਈ।
ਗੱਲਬਾਤ ਕਿਹੜੀ ਸੁਣੀ ਯਾਰ?
ਜੇ ਜੂਵੀ ਦੇ ਛੋਟੇ ਦਾਦਾ ਦਾਦੀ ਵੀ ਲੱਗਦੇ ਆ, ਕਮੈਂਟ ਕਰਕੇ ਦੱਸਿਓ ਕਿ ਇਹ ਦਾਦਾ ਦਾਦੀ ਲੱਗਦੇ ਆ ਕਿ ਨਹੀਂ ਲੱਗਦੇ।
ਸੁਣਾਓ ਕੋਈ ਗੱਲਬਾਤ ਕੋਈ।
ਦਾਦਾ ਦਾਦੀ ਹੈਗੇ ਆ ਕਿ ਲੱਗਦੇ ਆ?
ਜੰਗ ਹੈਗੇ ਆ, ਮਤਲਬ ਜੰਗ ਦਾਦਾ ਦਾਦੀ ਨੂੰ ਮਿਲ ਸਕਦੇ ਉਹਦੇ।
ਹੈਗੇ ਆ, ਹੈਗੇ ਆ। ਜੰਗ
ਯੰਗ।
ਹਾਂ, ਜੰਗ ਦਾ ਰਾਜ ਫਿਟਨੈਸ।
ਜੰਗ ਦਾਦਾ ਉਹ ਉਹਨਾਂ ਦੀ ਉਮਰ ਛੋਟੀ ਆ, ਮਤਲਬ ਕਿ
ਨਹੀਂ, ਉਮਰ ਛੋਟੀ ਨਹੀਂ ਆ, ਉਮਰ ਜ਼ਿਆਦੀ ਆ, ਦਾੜੀ ਚਿੱਟੀ ਹੋ ਗਈ ਆ।
ਮਤਲਬ ਪਾਪਾ ਦਾ ਤੇ ਪਾਪਾ ਦਾ ਤੇ ਚਾਚਾ ਜੀ ਦੀ ਉਮਰ ਦਾ ਕਿੰਨਾ ਫਰਕ ਸੀ ਅੰਮਾ?
ਸੋਲਾਂ ਸਾਲ ਦਾ।
ਨਹੀਂ, ਅੱਛਾ, ਉਹਨਾਂ ਦਾ
ਸੋਲਾਂ ਸਾਲ। ਸੋਲਾਂ ਸਾਲ, ਮਤਲਬ ਪਾਪਾ ਜਿਹੜੇ ਮੇਰੇ ਸਹੁਰਾ ਸਾਹਿਬ ਸੀ, ਚਾਚਾ ਜੀ ਤੋਂ ਸੋਲਾਂ ਸਾਲ ਵੱਡੇ ਸੀ, ਤਾਂ ਕਰਕੇ ਥੋੜੇ ਯੰਗ ਲੱਗਦੇ ਆ।
ਅਸੀਂ ਸੋਲਾਂ ਸਾਲ ਬਾਅਦ ਲੇਟ ਹੋ ਗਏ ਨਾ, ਸੋਲਾਂ ਸਾਲ ਬਾਅਦ ਧਰਤੀ ਤੇ ਆਏ।
ਸੋਲਾਂ ਸਾਲ ਬਾਅਦ ਥੋੜੇ ਲੇਟ ਹੋਏ, ਥੋੜੇ ਲੇਟ ਹੋਏ ਜੀ, ਤੁਸੀਂ ਜ਼ਿਆਦਾ ਲੇਟ ਹੋਏ ਜੀ।
ਜ਼ਿਆਦਾ
ਇਹ ਥੋੜੇ ਲੇਟ ਹੋਏ ਆ।
ਬਹੁਤ ਜ਼ਿਆਦਾ ਲੇਟ ਹੋ ਗਏ।
ਧਰਤੀ ਲੇਟ ਹੀ ਆਏ।
ਮਤਲਬ ਕਿ ਇਹ ਚਾਚਾ ਜੀ ਦਾ ਤੇ ਪ੍ਰਿੰਸ ਦੀ ਉਮਰ ਦਾ ਕਿੰਨਾ ਕੁ ਫਰਕ ਹੋਊਗਾ?
ਛੇ ਸੱਤ ਸਾਲ ਦਾ ਹੈਗਾ।
ਛੇ ਕੁ ਸਾਲ ਦਾ ਫਰਕ ਹੈ।
ਮਤਲਬ ਕਿ ਚਾਚੇ ਤੇ ਭਤੀਜੇ ਦੀ ਉਮਰ ਦਾ ਸਿਰਫ ਪੰਜ ਛੇ ਸਾਲ ਦਾ ਫਰਕ ਆ।
ਬੜਾ ਹੋਰ ਠੀਕ ਆ, ਹੋਰ ਠੀਕ ਠਾਕ ਆ।
ਮੈਂ ਕੁਝ ਨਹੀਂ, ਮੈਂ ਠੀਕ ਆ, ਪਰ ਥੱਕ ਬਹੁਤ ਜ਼ਿਆਦਾ ਗਈ ਆ,
ਇਹੀ ਕਰਦੇ ਆ। ਠੀਕ ਤਾਂ ਮੰਮਾ
ਕੀ
ਖਲਾਰਾ ਬਹੁਤ ਪੈ ਗਿਆ।
ਸਮੁੰਦਰ ਦੇ
ਕੀਤਾ ਕੀ ਸਵੇਰ ਦਾ ਅੱਜ?
ਹਾਂ, ਕੀਤਾ ਕੀ ਹੁੰਦੇ ਦੱਸ, ਸਵੇਰ ਦੀ ਉੱਠੀ ਕੰਮ ਹੀ ਕਰਨ ਡਈ, ਵਿਹਲੀ ਥੋੜੀ ਬੈਠੀ ਆ।
ਓਏ ਇਹ ਪੁਲ ਬਣਾਤਾ ਸਮੁੰਦਰ ਤੇ। ਉੱਧਰ ਚੈੱਕ ਕਰ,
ਕੀ ਕੰਮ ਕੀਤਾ?
ਸਾਰੇ ਕੰਮ ਕੀਤੇ, ਪਤਾ ਸਾਰਿਆਂ ਨੂੰ ਮੈਂ ਕੀ ਕੀ ਕੰਮ ਕਰਦੀ ਆ।
ਪਕੌੜੇ ਬਣਾਏ, ਚਾਹ
ਸਫਾਈ ਵੀ ਕੀਤੀ ਉੱਠ ਕੇ ਸਵੇਰੇ ਸਾਰੀ,
ਕੀ ਬਣਾਇਆ?
ਉਹਨੇ ਪੁਲ ਬਣਾਤਾ ਟਾਈਮ ਸਿਰ।
ਬਣਾਏ, ਚਾਹ ਬਣਾਈ,
ਬਸ।
ਸਬਜ਼ੀ ਬਣਾਈ,
ਸਬਜ਼ੀ ਵੀ ਬਣਾਈ ਸਵੇਰੇ। ਪਹਿਲਾਂ ਸਭ ਤੋਂ ਪਹਿਲਾਂ ਸਫਾਈਆਂ ਕੀਤੀਆਂ ਸਾਰੀਆਂ।
ਬਣਾਇਆ ਕੀ ਅੱਜ?
ਅਸੀਂ ਮਟਰ ਪਨੀਰ
ਮਟਰ ਪਨੀਰ ਦੀ ਸਬਜ਼ੀ ਬਣਾਈ ਅੱਜ।
ਉਹ ਬੱਲੇ,
ਮਟਰ ਪਨੀਰ ਬਣਾਇਆ ਸੀ।
ਪਨੀਰ, ਮਟਰ ਪਨੀਰ ਬਣਾਇਆ
ਲਓ ਜੀ, ਟੀਵੀ ਚੱਕੋ।
ਹੈ। ਸਫਾਈਆਂ ਹੋਣ ਡੀਆਂ, ਪਰ ਉਹਨੇ ਸਾਡੇ ਚਲ ਗਏ ਆ। ਹਾਂ, ਤੇ ਆਹ ਦੇਖੋ ਫਿਰ ਲੱਗੀ ਹੈ।
ਮੈਂ ਕੂੜਾ ਕੂੜਾ ਕੱਢ ਲਿਆ ਸਾਰਾ, ਮੰਮੀ ਰਸੋਈ ਸਾਫ਼ ਕਰਨ ਡਏ ਆ ਤੇ ਮੈਂ ਸਫਾਈ ਤੇ ਖਲਾਰਾ ਵੇਖੋ ਤੁਸੀਂ।
ਕੱਢ ਲਓ, ਕੱਢ ਲਓ, ਕੱਢ ਲਓ। ਹੂੰ ਹਾਂ ਹਾਂ ਖਲੇਰਾ ਬਥੇਰਾ ਪਾਇਆ ਤੁਸੀਂ। ਹੂੰ
ਅਸੀਂ ਪਾਇਆ ਸਭ ਨਿਆਣਿਆਂ ਨੇ ਪਾਇਆ।
ਚੱਲ ਨਿਆਣਿਆਂ ਨੇ ਪਾਇਆ। ਬਾਕੀ ਭੈਣ ਸਾਡੀ ਘਰੇ ਹੀ ਆ ਤੇ ਚਾਚੂ ਸਾਡੇ ਤੇ ਉਹ ਚਲੇ ਗਏ ਨੇ ਤੇ ਇਹ ਬੈਠੇ ਨੇ ਅੱਜ ਅੱਜ ਸਾਡੇ ਕੋਲ ਰਹਿਣਗੇ। ਹੂੰ ਹੂੰ ਹੂੰ
ਅੱਛਾ, ਮੈਂ ਸ਼ਾਇਦ
ਹੂੰ। ਇੱਕ ਉਹ ਸਾਈਡ ਤੇ ਬੈਠਾ ਉਹ।
ਵਹਾਂ ਬਿਠਾਇਆ ਗੂਗਲ।
ਹੂੰ ਹਾਂਜੀ, ਮਟਰ ਪਨੀਰ।
ਆਹੋ, ਮੈਂ ਕਿਹਾ ਕੁੱਕਰ ਸਾਫ਼ ਕਰਾਂ ਤੇ ਸਬਜ਼ੀ ਰੱਖ ਦੇ, ਬਾਹਰ ਕੋਈ ਖਰਾਬ ਨਾ ਹੋ ਜਾਏ।
ਚਲੋ ਵਧੀਆ ਵਧੀਆ ਕੀਤਾ ਤੁਸੀਂ। ਹੂੰ ਕਰ ਲਓ, ਕਰ ਲਓ, ਕਰ ਲਓ।
ਮੈਂ ਭਾਂਡੇ ਸਾਫ਼ ਕਰਨ ਨੂੰ।
ਭਾਂਡੇ ਸਾਡੇ ਗੰਦੇ ਹੋ ਗਏ ਸਾਡੇ। ਓਹ, ਕੀ ਬਾਤ ਹੈ, ਕੀ ਬਾਤ ਹੈ।
ਕੋਈ ਗੱਲ ਨੀ।
ਸਫਾਈਆਂ ਹੋਣ ਡਈਆਂ। ਹੂੰ ਖਲਾਰੇ ਖਲੂਰੇ ਬਥੇਰੇ ਪਾਏ ਆ।
ਪਰ ਚਲੋ ਠੀਕ ਹੈ, ਪਰ ਚਲੋ ਏਦਾਂ ਮਤਲਬ ਰਿਸ਼ਤੇਦਾਰ ਭੈਣ ਭਰਾ ਆਉਂਦੇ ਰਹਿਣ ਤੇ ਏਦਾਂ ਹੀ ਖਲਾਰਾ ਪੈਂਦਾ ਰਵੇ ਤੇ ਅਸੀਂ
ਹੈਂ? ਹਾਂ,
ਹਾਂ, ਰੌਣਕ
ਸੰਭਾਲਦੇ ਰਹੀਏ,
ਅੱਛਾ
ਰੌਣਕ ਮੇਲਾ ਲੱਗਦਾ ਰਹੇ।
ਬਸ ਏਦਾਂ ਹੀ ਰੌਣਕਾਂ ਲੱਗਦੀਆਂ।
ਅੱਛਾ,
ਪਰਮਾਤਮਾ ਹਰ ਘਰ ਪਰਮਾਤਮਾ ਹਰ ਘਰ 'ਚ ਏਦਾਂ ਹੀ ਰੌਣਕ ਮੇਲਾ ਲਾਈ ਰੱਖੇ।
ਉਹ ਵਧੀਆ ਫਿਰ ਤੇ। ਨਾ ਉਹ ਤੈਨੂੰ ਹੈਗੀ ਤੇ ਤੂੰ ਨਿੱਕੀ ਜਿਹੀ ਆ ਤੂੰ ਹੈ, ਪਰ ਗੱਲ ਤੂੰ ਤੂੰ ਕਰ ਗਈ ਸਿਆਣਿਆਂ ਵਾਲੀ, ਗੱਲਾਂ ਤੂੰ ਸਿਆਣਿਆਂ ਵਾਲੀ ਕਰ ਗਈ ਹੈ।
ਗੱਲਾਂ ਮੈਂ ਬਹੁਤ ਸਿਆਣੀ
ਹੈ? ਐਡੀ ਸਿਆਣੀ ਤਾਂ ਲੱਗਦੀ ਨਹੀਂ ਜਿੱਡੀ ਤੂੰ ਸਿਆਣੀ ਗੱਲ ਕਰ ਗਈ ਹੈ। ਸਿਆਣੀ ਹੈ? ਹਾਂ ਹਾਂ, ਹੁਣ ਆ ਕੀ ਬਣਾਉਣ ਲੱਗੀ? ਬਣਾ ਦੇ ਮੇਰੇ ਵਾਸਤੇ।
ਆਓ, ਨਿਆਣਿਆਂ ਨੇ ਖਾਣੇ ਹੀ ਆ ਮਕੇਨ।
ਹਾਂ, ਤੇ ਕੱਢੋ ਕੱਢੋ।
ਕਿਵੇਂ ਹੋ ਸਾਰੇ ਜਾਣੇ, ਠੀਕ ਹੋ? ਮੈਂ ਕਰਨ ਲੱਗੀ ਹਾਂ ਵਲੌਗ ਦੀ ਸਮਾਪਤੀ। ਆ ਸਾਢੇ ਨੌ ਹੋ ਗਏ ਆ, ਠੀਕ ਆ, ਤੇ ਆਪਾਂ ਲੱਗੇ ਆ ਸਾਰੇ ਜਾਣੇ ਸੌਣ। ਤੇ ਉਹ ਬੈਠੀ ਪ੍ਰੀਤ, ਪ੍ਰਿੰਸ, ਤੇ ਉਹ ਨਾਨੀ ਨੇ ਚੁੱਕਿਆ ਆਪਣੀ ਦੋਹਤੀ ਨੂੰ, ਯੁਵਰਾਜ, ਮਹਿਰੀਨ। ਐਕਸ਼ਨ ਦੇਖੋ ਮਹਿਰੀਨ ਦਾ, ਠੀਕ ਆ। ਤੇ ਤੇ ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ, ਤੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ।
ਇੱਕ ਸਰਪ੍ਰਾਈਜ਼ ਲੈ ਕੇ।